ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਪਾਲ ਸਿੰਘ ਬਰਾੜ, news number ਤੇ ਤੁਹਾਡਾ ਸਵਾਗਤ ਹੈ। ਹੁਣ ਦੀ ਸਭ ਤੋਂ ਵੱਡੀ ਖਬਰ ਇਹ ਹੈ ਕਿ election comission ਨੇ ਇੱਕ ਵੱਡਾ ਕਦਮ ਲੈਂਦਿਆਂ pm narendra modi ਦੀ ਜ਼ਿੰਦਗੀ ਤੇ ਬਣੀ ਫਿਲਮ, ਜਿਸ ਦਾ ਨਾਮ ਵੀ pm narendra modi ਸੀ, ਉਸ ਫਿਲਮ ਤੇ ਬੈਨ ਲਾ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ election comission ਦਾ ਇਹ ਕਹਿਣਾ ਹੈ ਕਿ ਕੋਈ ਵੀ ਇੱਦਾਂ ਦੀ ਫਿਲਮ ਜੋ ਕਿਸੇ ਦੀ ਜ਼ਿੰਦਗੀ ਤੇ ਬਣੀ ਹੋਵੇ ਅਤੇ election ਨੂੰ ਪ੍ਰਭਾਵਿਤ ਕਰਦੀ ਹੋਵੇ, ਉਹ ਫਿਲਮ ਕਿਸੇ ਵੀ ਹਾਲਤ ਦੇ ਵਿੱਚ ਰਿਲੀਜ਼ ਨਹੀਂ ਹੋ ਸਕਦੀ। pm narendra modi ਦੀ ਫਿਲਮ ਦਾ ਕੁਝ ਸਮਾਂ ਪਹਿਲਾਂ ਟ੍ਰੇਲਰ ਆਇਆ ਸੀ, ਜਿਸ ਨੂੰ ਬਹੁਤ ਸਾਰੇ ਲੋਕਾਂ ਨੇ ਦੇਖਿਆ ਤੇ ਬਹੁਤ ਸਾਰੇ ਲੋਕ ਉਸ ਦਾ ਵਿਰੋਧ ਵੀ ਕਰ ਰਹੇ ਸਨ ਅਤੇ ਕਹਿ ਰਹੇ ਸਨ ਕਿ ਇਹ ਫਿਲਮ narendra modi ਦੀ ਇਮੇਜ ਸੁਧਾਰਨ ਦੇ ਲਈ ਬਣਾਈ ਗਈ ਹੈ। ਲੋਕਾਂ ਦਾ ਇਹ ਵੀ ਕਹਿਣਾ ਸੀ ਕਿ narendra modi ਇਸ ਫਿਲਮ ਨੂੰ ਆਪਣੇ election ਸਟੰਟ ਵਜੋਂ ਵਰਤ ਰਹੇ ਤਾਂ ਜੋ ਲੋਕ ਉਸ ਦੀ ਫਿਲਮ ਦੇਖ ਕੇ ਉਸ ਤੋਂ ਪ੍ਰਭਾਵਿਤ ਹੋ ਕੇ ਦੁਬਾਰਾ ਉਸ ਨੂੰ ਪ੍ਰਧਾਨ ਮੰਤਰੀ ਬਣਾ ਦੇਣ। ਪਰ ਵੱਡਾ ਸਵਾਲ ਇਹ ਵੀ ਉੱਠ ਰਿਹਾ ਸੀ ਕਿ ਇਹ ਫਿਲਮ election ਤੋਂ ਪਹਿਲਾਂ ਹੀ ਕਿਉਂ ਆ ਰਹੀ ਹੈ। ਸੱਚਮੁੱਚ ਇਹਦੇ ਵਿੱਚ ਲੋਕਾਂ ਦਾ ਬਲੀਵ ਕਰਨਾ ਬਣਦਾ ਹੀ ਸੀਗਾ ਕਿ ਇਹ ਸੱਚਮੁੱਚ ਕੋਈ election ਸਟੰਟ ਹੈ। ਸੋ ਫਿਲਹਾਲ election comission ਨੇ ਇੱਕ ਵੱਡਾ ਫੈਸਲਾ ਲਿਆ ਅਤੇ ਬਹੁਤ ਸਾਰੇ ਲੋਕ ਇਸ ਫੈਸਲੇ ਨੂੰ ਐਪਰੀਸ਼ੀਏਟ ਕਰਕੇ ਇਹ ਕਹਿ ਰਹੇ ਨੇ ਕਿ election comission ਤਾਂ ਚਲੋ ਘੱਟੋ ਘੱਟ ਨਹੀਂ ਵਿਕਿਆ। ਤਾਂ ਫਿਰ ਹੁਣ ਤੁਸੀਂ pm narendra modi ਦੀ ਇਹ ਫਿਲਮ ਇਲੈਕਸ਼ਨਾਂ ਤੋਂ ਪਹਿਲਾਂ ਨਹੀਂ ਦੇਖ ਸਕਦੇ। 19 ਮਈ ਤੋਂ ਪਹਿਲਾਂ ਇਹ ਫਿਲਮ ਰਿਲੀਜ਼ ਨਹੀਂ ਹੋ ਸਕਦੀ। ਇਹ ਫਿਲਮ 19 ਮਈ ਤੋਂ ਬਾਅਦ, ਜਦੋਂ ਸਾਰੇ ਸਟੇਟਸ ਦੇ ਵਿੱਚ election ਖਤਮ ਹੋ ਗਏ, ਉਸ ਤੋਂ ਬਾਅਦ ਰਿਲੀਜ਼ ਹੋ ਪਾਏਗੀ। ਇੱਥੇ ਤੁਹਾਨੂੰ ਦੱਸ ਦਈਏ ਕਿ narendra modi ਜੀ ਦੇ ਨਾਮ ਤੇ ਇੱਕ ਟੀਵੀ ਚੈਨਲ ਵੀ ਆ ਗਿਆ, ਜਿਸ ਦਾ ਨਾਮ ਹੈ ਨਮੋ, ਨਮੋ ਭਾਵ narendra modi. ਉਸ ਚੈਨਲ ਦਾ ਵੀ ਕਾਫੀ ਵਿਰੋਧ ਹੋ ਰਿਹਾ ਅਤੇ ਕਾਫੀ ਸਾਰੇ ਕੇਸ ਜੋ ਕੋਰਟ ਦੇ ਵਿੱਚ ਉਸ ਦੇ ਖਿਲਾਫ ਵੀ ਲੱਗ ਚੁੱਕੇ ਨੇ।